ਆਹ ਗੇਮ ਨਾ ਆਹ ਭਰਦਾ ਹੁਣ, ਆਹ ਵਧੀਆ ਮੇਰੇ ਦੋਸਤ ਨੇ ਭਰੀ ਸੀ ਨਾਲੇ ਸਗੋਂ।
ਗੇਮਾਂ ਹੀ ਭਰੀ ਜਾਣੀ, ਇੱਕ ਕੰਮ ਵੀ ਕਰਨਾ ਹੈ। ਆਹ ਬੋਤਲ ਪੀ ਕੇ ਇੱਥੇ ਰੱਖਦੀ ਆ, ਪਿਓ ਤੇਰੇ ਨੇ ਲਿਆਉਣੀ ਫਰਿੱਜ 'ਚ।
ਮੰਮੀ, ਪਾਪਾ ਕੰਮ ਤੇ ਗਏ ਆ।
ਹਾਂ? ਤੇ ਪਾਪਾ ਕੰਮ ਤੇ ਗਏ ਤੇ ਪੁੱਤ ਕੰਮ ਕਰ ਲਵੇ। ਪੈ ਗਿਆ ਜਰਾਬਾਂ ਸਣੇ ਸੋਫੇ ਤੇ।
ਮੰਮੀ, ਫਿਰ ਕੀ ਆ?
ਤੇ ਆ ਗਲਾਸ ਵੀ ਇੱਥੇ ਪਏ ਆ, ਇਹ ਕਿੰਨੇ ਚੁੱਕਣੇ ਆ?
ਮੰਮੀ, ਤੁਸੀਂ।
ਵੇਲਾ ਫੇਰ ਮੈਂ ਤੇਰੇ ਕੰਨ ਤੇ ਹੋਰ ਲਾ ਦੇਣੀ ਇੱਕ। ਨਾਲੇ ਤੇਰਾ ਪਰਸੋਂ ਪੇਪਰ ਆ।
ਪਰਸੋਂ ਨਹੀਂ ਆ, ਕੱਲ ਆ।
ਹਾਂ, ਕੱਲ ਤਾਂ ਪੜਨ ਡਿਆ, ਤਾਂ ਗੇਮਾਂ ਖੇਡਣ ਡਿਆ।
ਮੰਮੀ, ਹਲੇ ਦਿਨ ਚੜਿਆ ਵਾ, ਪੂਰਾ ਦਿਨ ਪਿਆ ਵਾ ਹਲੇ ਪੜਨ ਨੂੰ।
ਤੇ ਰਾਤ ਵੀ ਪੈ ਹੀ ਜਾਣੀ ਆ, ਰਾਤ ਵੀ ਪੈ ਹੀ ਜਾਣੀ ਆ।
ਉਹ ਮੰਮੀ, ਪੜ੍ਹ ਲੂੰਗਾ, ਕਾਹਦੀ ਟੈਨਸ਼ਨ ਆ, ਸਾਰਾ ਕੁਝ ਆਉਂਦਾ ਮੈਨੂੰ।
ਮੇਰੀ ਸੁਣ ਗੱਲ, ਤੁਹਾਨੂੰ ਤੇ ਸਾਰੀਆਂ ਸਹੂਲਤਾਂ ਮਿਲੀਆਂ, ਵੈਨ ਤੇ ਜਾਂਦੇ ਜੇ, ਟੌਰ ਨਾਲ ਤੇ ਟੌਰ ਨਾਲ ਆਉਂਦੇ ਜੇ। ਸਾਡੇ ਜ਼ਮਾਨੇ ਦੀਆਂ ਗੱਲਾਂ ਕਰ, ਬਾਕੀ ਉਹਨਾਂ ਦੇ ਝੋਲਾ ਜਿਹੜਾ ਝੋਲਾ ਜਿਹੜਾ ਹੁੰਦਾ ਸੀ, ਉਹਦੇ 'ਚ ਪਾਈ ਦਿੰਦੀ ਫੱਟੀ, ਨਾਲੇ ਚੌਕ, ਨਾਲੇ ਪੋਚਣੀ ਹੈ, ਨਾਲੇ ਇੱਕ ਕਾਪੀ, ਤੇ ਮੋਢੇ ਤੇ ਟੰਗ ਕੇ ਨਾ ਇੰਜ ਪਾ ਕੇ ਝੋਲਾ ਜਿਹਾ ਤੇ ਗਾ- ਜਾਂਦੇ ਨੇ ਤੁਰ ਕੇ।
ਤੇ ਮੰਮੀ, ਤੁਹਾਡਾ ਵਧੀਆ ਸੀ, ਫੱਟੀ ਤੁਸੀਂ ਇੱਕੋ ਰੱਖੀ ਹੁੰਦੀ ਸੀ।
ਤੁਰ ਕੇ ਜਾਂਦੇ ਹਾਂ, ਮੇਰੀ ਸੁਣ ਗੱਲ ਹੁਣ।
ਮੇਰੀ ਸੁਣੋ ਪਹਿਲਾਂ, ਮੇਰੀ ਸੁਣੋ, ਫੱਟੀ ਤੁਸੀਂ ਇੱਕੋ ਰੱਖੀ ਹੁੰਦੀ ਸੀ, ਠੀਕ ਆ, ਉਹਨੂੰ ਤੁਸੀਂ ਸਾਫ਼ ਕਰ ਲੈਣਾ, ਨਾ ਤੁਹਾਨੂੰ ਕਾਪੀਆਂ ਬਣਾਉਣ ਦੀ ਟੈਨਸ਼ਨ, ਨਾ ਤੁਹਾਨੂੰ ਇਹ ਕਿ ਆਪਣਾ ਸਿਲੇਬਸ ਲਿਖ ਕੇ ਯਾਦ ਕਰਨਾ। ਇੱਕੋ ਤੁਸੀਂ ਫੱਟੀ ਪੋਚਣੀ ਸੀ। ਉਦੋਂ ਟੈਸਟ ਹੁੰਦੇ ਕੀ ਸੀ? ਊੜਾ ਐੜਾ ਇੱਕ ਦੋ ਤਿੰਨ ਤੇ ਬਸ। ਹੁਣ ਸਾਡਾ ਵੇਖੋ ਕਿੰਨਾ ਬੋਝ ਹੈਗਾ ਵਾ, ਇੰਨੇ ਇੰਨੇ ਭਾਰੇ ਭਾਰੇ ਬਸਤੇ ਅਸੀਂ ਪੜ੍ਹਦੇ ਆ, ਤੇ ਤੁਸੀਂ ਕਹਿੰਦੇ ਸਾਨੂੰ ਸਹੂਲਤਾਂ ਬੜੀਆਂ ਵਾ।
ਤਾਂ ਅਸੀਂ ਤੁਰ ਕੇ ਜਾਂਦੇ ਹਾਂ, ਤੁਹਾਨੂੰ ਵੈਨਾਂ ਲੱਗੀਆਂ ਵਾ ਤੇ ਵੈਨਾਂ ਦੇ ਹਿਸਾਬ ਨਾਲ ਪੜ੍ਹਾਈਆਂ ਵੀ ਉਹੋ ਜਿਹੀਆਂ ਵਾ, ਤੇ ਤੁਹਾਨੂੰ ਉਹੋ ਜਿਹੀਆਂ ਪੜ੍ਹਨੀਆਂ ਪੈਣੀਆਂ ਵਾ। ਸਾਡੇ ਵਾਲੀਆਂ ਨੇ, ਅਸੀਂ ਤੇ ਨਦੀ ਟੱਪ ਕੇ ਜਾਂਦੇ ਹਾਂ ਤਾਂ ਨਦੀ 'ਚ ਨਹਾ ਕੇ ਬਸਤੇ ਗਿੱਲੇ ਕਰਕੇ ਲੈ ਕੇ ਜਾਂਦੇ ਹੁੰਦੇ ਹਾਂ।
ਹਾਏ ਰੱਬਾ, ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ, ਉਸ ਟਾਈਮ ਤੇ ਕਿਹੜਾ ਮੂਰਖ ਬੰਦਾ ਸੀ ਜਿਹਨੂੰ ਨਹਿਰ ਦੇ ਇੱਧਰਲੇ ਬੰਨੇ ਕੋਈ ਜ਼ਮੀਨ ਹੀ ਨਹੀਂ ਲੱਭੀ ਸਕੂਲ ਬਣਾਉਣ ਨੂੰ, ਨਹਿਰ ਪਾਰ ਕਰਕੇ ਹੀ ਉਹਨੇ ਸਕੂਲ ਬਣਾਉਣਾ ਸੀ।
ਸਾਡੀ ਕਿਹੜੀ ਗੱਲ ਹੈ? ਉਹ ਉਹ ਤਾਂ ਵਿੱਚ ਪੈਂਦੀ ਸੀ, ਨਹਿਰ ਦੀ ਠੰਡੀ ਹਵਾ ਆਉਂਦੀ ਸੀ, ਤਾਂ ਉੱਥੇ ਸਕੂਲ ਬਣਾਇਆ ਸੀ। ਬੱਚੇ ਪੱਖਾ ਨਾ ਵੀ ਹੋਵੇ ਤਾਂ ਪੜ੍ਹਦੇ ਸੀ, ਤੁਰੇ ਫਿਰਦੇ ਸੀ। ਗਰਮੀ ਲੱਗੀ, ਚੱਲ ਨਹਾ ਕੇ ਟੂਬੀ ਮਾਰ ਕੇ ਫੇਰ ਪੜ੍ਹਨ ਪੈ ਗਏ। ਨਾਲੇ ਪੇ- ਬਸਤਾ ਜਿਹੜਾ ਫੱਟੀ ਹੁੰਦੀ ਨਾ, ਉੱਥੇ ਧੋਣ ਚੱਲ ਜਾਂਦੇ ਹੁੰਦੇ ਆਪਾਂ।
ਲੈ ਇਹ ਕਿ
ਮੈਡਮ ਇੱਧਰ ਗਈ, ਅਸੀਂ ਉੱਧਰ ਚੱਲ ਜਾਂਦੇ। ਤੇ ਤੁਸੀਂ ਵੈਨ ਤੇ ਜਾਂਦੇ ਜੇ, ਟੌਰ ਨਾਲ ਪੜ੍ਹਦੇ ਜੇ, ਖਾਂਦੇ ਜੇ, ਪੀਂਦੇ ਜੇ। ਸਾਡੇ ਜ਼ਮਾਨੇ ਵੇਖੋ।
ਇੱਕ ਮੰਮੀ, ਮੈਨੂੰ ਇਹ ਨਹੀਂ ਸਮਝ ਆਉਂਦੀ, ਤੁਹਾਡੇ ਜ਼ਮਾਨੇ ਦੀਆਂ ਸਾਰੀਆਂ ਜਨਾਨੀਆਂ ਬੰਦੇ ਇੱਕੋ ਹੀ ਗੱਲ ਕਹਿੰਦੇ ਆ ਕਿ ਅਸੀਂ ਜੋ ਆ ਜੀ ਲਾਲਟੇਨ ਲੈ ਕੇ ਪੜ੍ਹਦੇ ਸੀ, ਮੋਮਬੱਤੀ ਦੀ ਇੰਨੀ ਜੀ ਜਿਹੜੀ ਹੋ ਜਾਂਦੀ ਸੀ ਲਾਈਟ, ਉਹਦੇ ਵਿੱਚ ਪੜ੍ਹਦੇ ਸੀ। ਦਿਨੇ ਤੁਸੀਂ ਕਰਦੇ ਕੀ ਰਹਿੰਦੇ ਸੀ ਜਿਹੜਾ ਤੁਸੀਂ ਰਾਤ ਹੀ ਪੜ੍ਹਨਾ ਹੁੰਦਾ ਸੀ ਸਾਰਾ ਕੁਝ?
ਵੇਖਾ, ਸਹੀ ਆਂਦੇ ਸਾਰੇ, ਅਸੀਂ ਵੀ ਇਹੋ ਕੁਛ ਕੀਤਾ ਹੀ। ਦਿਨੇ ਕੀ ਕਰਨਾ ਸੀ? ਦਿਨੇ ਖੇਡਿਆ ਮੱਲਿਆ, ਨਹਾਤੇ ਧੋਤੇ, ਟੌਰ ਨਾਲ ਇੱਧਰ ਉੱਧਰ ਫਿਰ ਕੇ ਚੱਲ ਮੇਰੇ ਭਾਈ। ਸ਼ਾਮਾਂ ਹੋਈਆਂ, ਲੈਲਟਨ ਚ ਪਾਇਆ ਤੇਲ, ਲਾਈ ਬੱਤੀ ਨਾਲ ਚ ਜਗਾਇਆ, ਲਾਗੇ ਕਿਤਾਬਾਂ ਲੈ ਕੇ ਬਹਿ ਗਏ ਪੜ੍ਹਨ, ਤੇ ਕੋਈ ਡਿਸਟਰਬ ਨਹੀਂ ਕਰਦਾ ਹੁੰਦਾ ਸੀ।
ਉਹ ਮੈਂ ਤਾਂ ਕਹਿੰਦਾ ਵਾਂ ਉਸ ਟਾਈਮ ਤੇ ਨਾ ਸਾਰੇ ਬੱਚੇ ਮੂਰਖ ਸੀ।
ਹੈਂ?
ਮੂੰਹ
ਸਾਰਾ ਸਾਰਾ ਦਿਨ। ਤੇ ਮੰਮੀ, ਨਾਲੇ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿੰਨਾ ਪੜ੍ਹੇ ਜੇ?
ਸੁਣ ਫਿਰ, ਮੈਂ ਕਿੰਨਾ ਪੜ੍ਹੀ ਆ। ਮੈਂ ਪੂਰੀਆਂ ਪੰਜ ਜਮਾਤਾਂ ਪੜ੍ਹੀ ਹਾਂ।
ਹੂੰ।
ਉਹ ਅੱਜ ਕੱਲ ਦੀ ਐਮ ਏ ਹੀ।
ਪਤਾ ਮੈਨੂੰ ਕਿੰਨੀ ਕੁ ਐਮਏ ਆ। ਅੱਜ ਕੱਲ ਪੜ੍ਹੇ ਬੱਚੇ ਤੇ ਪਹਿਲਾਂ ਪੜ੍ਹੇ ਬੱਚੇ ਕੰਪੈਰੀਜ਼ਨ ਕਰ ਲਓ, ਕੁਝ ਵੀ ਨਹੀਂ ਹੁੰਦਾ ਜਾਂਦਾ ਉਹਨਾਂ ਨੂੰ। ਨਾਲੇ ਮੰਮੀ, ਤੁਸੀਂ ਮੈਨੂੰ ਇਹ ਦੱਸੋ, ਦਿਨੇ ਦਿਨੇ ਤੁਸੀਂ ਕਰਦੇ ਕੀ ਸੀ ਕਿ ਰਾਤੀ ਤੁਹਾਨੂੰ ਲਾਲਟਨ ਵਿੱਚ ਪੜ੍ਹਨਾ ਪੈਂਦਾ ਹੈ?
ਉਹ ਕਾਕਾ ਸੁਣ ਫਿਰ, ਦਿਨੇ ਆਪਾਂ ਕੀ ਕਰਦੇ ਹਾਂ। ਅਸੀਂ ਨਹਾ ਧੋ ਕੇ ਘਰੋਂ ਮੰਮੀ ਨੇ ਰੋਟੀ ਪਕਾ ਦੇਣੀ, ਉਹਨੂੰ ਲਵੇਟਣਾ, ਘੁੱਗੂ ਬਣਾ ਲੈਣਾ, ਖਾਂਦੇ ਖਾਂਦੇ ਬਾਗਾਂ ਵੱਲ ਭੱਜ ਜਾਂਦੇ ਹਾਂ। ਬਾਗਾਂ ਵੱਲ ਭੱਜ ਕੇ ਚੱਲ ਦਰਖਤ ਤੇ ਚੜ੍ਹ ਜਾ ਤੇ ਲੀਚੀਆਂ ਤੋੜ ਲਾ। ਲੀਚੀਆਂ ਤੋੜ ਕੇ ਤੇ ਅੰਬ ਤੋੜਨ ਲੱਗ ਪਏ। ਉਧਰੋਂ ਆ ਗਿਆ ਭਾਈ ਮਾਲੀ ਆ ਗਿਆ, ਆਂਦਾ ਫੜ ਲੋ, ਕੁੜੀਆਂ ਵੜ ਗਈਆਂ, ਫੜ ਲੋ, ਫੜ ਲੋ। ਉਹ ਜਿਉਂ ਸਾਨੂੰ ਭਜਾਉਂਦਾ ਹੀ, ਡੰਡੇ ਮਾਰਦਾ ਹੀ ਲੱਤਾਂ ਤੇ ਭੁਆਂ ਭੁਆਂ ਕੇ, ਫਿਰ ਅਸੀਂ ਘਰ ਭੱਜ ਜਾਂਦੇ ਆ। ਘਰ ਭੱਜ ਕੇ ਆ ਗਏ ਤੇ ਜੋ ਮੰਮੀ ਨੇ ਆਖਣਾ, ਲੱਤੋਂ ਕਿੱਥੋਂ ਆਈਆਂ ਜੇ? ਮੈਂ ਬਾਗੋਂ ਆਈਆਂ, ਆਪਾਂ ਅੰਬ ਖਾ ਕੇ ਆਈਆਂ। ਆਂਹਦਾ ਚਲੋ ਫਿਰ ਹੁਣ ਕੰਮ ਕਰਾਓ। ਫਿਰ ਮੰਮੀ ਨਾਲ ਕੰਮ ਕਰਾਉਣਾ, ਬੋਕਰਾਂ ਮਾਰਨੀਆਂ, ਲੀਰਾਂ ਮਾਰਨੀਆਂ। ਅਸੀਂ ਤੇ ਪੁੱਤ ਥੱਕ ਜਾਣਾ ਤੇ ਜੇ ਮੰਮੀ ਨੇ ਕੋਈ ਗੱਲ ਕਹਿਣੀ, ਅਸੀਂ ਨਾ ਕਰ ਦੇਣੀ, ਉਹਨੇ ਸਾਨੂੰ ਉਹਨੇ ਹੀ ਮਾਰਨਾ, ਥਾਪੀ ਫੜ ਲੈਂਦੀ ਹੁੰਦੀ ਸੀ।
ਹੂੰ ਹੂੰ ਤੇ ਫੇਰ ਰਾਤੀ ਪੜ੍ਹਦੇ ਸੀ।
ਇਹ ਪੁੱਛ ਪੁੱਛ ਨਾ ਕੀ ਭਾਵੇਂ ਕਦੀ।
ਮੰਮੀ, ਹੁਣ ਮੇਰੇ ਅੰਦਰ ਵੀ ਜਜ਼ਬਾ ਉੱਠ ਗਿਆ ਵਾ। ਮੰਮੀ, ਤੂੰ ਬਹੁਤ ਵਧੀਆ ਸਿੱਖਿਆ ਦਿੱਤੀ ਮੈਨੂੰ।
ਹਾਂ,
ਹੁਣ ਤੇਰਾ ਪੁੱਤ ਵੀ ਸਾਰਾ ਦਿਨ ਵਾਰਾ ਕਰੇਗਾ, ਰਾਤੀ ਪੜ੍ਹੇਗਾ ਸਿਰਫ। ਮੰਮੀ, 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 ਆਪ ਤੇਰੇ ਸਿੱਖਿਆ ਦਿੱਤੀ ਆ ਕਿ ਮੰਮੀ,
ਤੇਰੀ ਐਸੀ ਕੀ ਤੈਸੀ, ਉਹ ਕਰੇਗਾ ਜੋ ਮੈਂ ਕਰੂੰਗੀ, ਤੂੰ ਮੇਰੇ ਵਰਗਾ ਨਿਕਲੇਗਾ, ਮੇਰੇ ਵਰਗਾ ਨਿਕਲੇਗਾ ਹੈ, ਇਹੋ ਕਰੇਗਾ। ਇਹ ਤੈਨੂੰ ਚਾਚਾ ਸੱਤਰ ਤੈਨੂੰ ਮੈਂ ਪੜਨ ਵਾਸਤੇ ਕਹਿਣ ਡਈ ਆ ਤੇ ਤੂੰ ਮੈਨੂੰ ਤੇ ਤੇ ਮਾਰਚੇ ਨਹੀਂ ਤੇ ਤੂੰ ਪਤਾ ਮੰਮੀ ਨੇ ਉੱਠਣਾ ਨਹੀਂਗਾ ਤੇ ਭੱਜ ਗਿਆ ਹੀ।
ਮੰਮੀ, ਇਹਦਾ ਮਤਲਬ ਤੈਨੂੰ ਪਤਾ ਤੂੰ ਨਾ ਲੈ ਕੇ ਆ।
ਮੇਰੇ ਗੋਡੇ ਤੇ ਸੱਟ ਕੀ ਲੱਗ ਗਈ, ਅੱਜ ਇਹ ਬਚ ਗਿਆ ਮੇਰੇ ਕੋਲ। ਮੇਰਾ ਤਾਂ ਜੀ ਕਰਦਾ ਜਾਵਾਂ ਸਹੀ ਮਗਰ ਮਾੜਾ ਜਿਹਾ ਤੇਰੇ ਹੋ ਹੀ ਭਾਈ ਝਾਤੀਆਂ ਮਾਰਦਾ ਹੀ ਨਹੀਂ ਇਹ।